ਫਰੀਦਕੋਟ ਦੇ ਸ਼ਾਹੀ ਇਤਿਹਾਸ ਦੇ ਹਨੇਰੇ ਸਫ਼ਿਆਂ ਵਿੱਚ ਇੱਕ ਰਾਜਸੀ ਮਹਿਲ ਦੀ ਛਾਂ ਵਿੱਚ ਵਸਿਆ ਹੈ ਇੱਕ ਅਜਿਹਾ ਨਗਰ ਫੇਅਰੀ ਕਾਟੇਜ। ਦਿਖਣ ਵਿੱਚ ਸਾਦਾ ਪਰ ਅੰਦਰੋਂ ਭਰਪੂਰ ਰਾਜ਼ਾਂ ਨਾਲ। ਇਹ ਕਾਟੇਜ ਰਾਜੇ ਦੇ ਸ਼ਿਕਾਰ ਸਮਿਆਂ ਦਾ ਸ਼ਾਹੀ ਅੱਡਾ ਸੀ। ਇਹ ਇਮਾਰਤ ਫਰੀਦਕੋਟ ਸ਼ਹਿਰ ਤੋਂ 6 ਕੁ ਕਿਲੋਮੀਟਰ ਦੂਰ ਪਿੰਡ ਚਹਿਲ ਦੇ ਨੇੜੇ ਬਣੀ ਹੋਈ ਹੈ। ਆਇਨਾ ਏ ਬਰਾੜ ਬੰਸ ਕਿਤਾਬ ਦੇ ਵਿੱਚ ਇਸ ਕੰਪਲੈਕਸ ਨੂੰ ਸ਼ਿਕਾਰਗਾਹ ਲਿਖਿਆ ਗਿਆ ਹੈ, ਜਿਸ ਦੀ ਉਸਾਰੀ ਰਾਜਾ ਬਲਵੀਰ ਸਿੰਘ ਨੇ ਕਰਵਾਈ ਸੀ। ਰਾਜਾ ਬਲਵੀਰ ਸਿੰਘ ਦੀ ਆਪਣੀ 1900 ਦੀ ਡਾਇਰੀ ਦੇ ਵਿੱਚ ਲਿਖਿਆ ਹੈ, ਫੇਅਰੀ ਕਾਟੇਜ ਨਾਂ ਦੀ ਬੀੜ ਕੋਠੀ ਦੀ ਚੱਠ 8 ਅਪ੍ਰੈਲ ਨੂੰ ਹੋਈ। ਇਸ ਦੀ ਮੁੱਖ ਕੇਂਦਰੀ ਇਮਾਰਤ ਵਿੱਚ ਚਾਰ ਕਮਰੇ ਬਣੇ ਹੋਏ ਨੇ। ਇਸ ਦੇ ਪੂਰਬ ਵੱਲ ਜਨਾਨਾ ਕੋਠੀ ਹੈ। ਕੋਠੀ ਦੇ ਦੱਖਣ ਵੱਲ ਛੋਟਾ ਜਿਹਾ ਘੰਟਾ ਘਰ ਹੈ, ਜਿਸ ਦੀਆਂ ਘੜੀਆਂ ਗਾਇਬ ਹੋ ਚੁੱਕੀਆਂ ਨੇ। ਕਿਹਾ ਜਾਂਦਾ ਹੈ ਕਿ ਇਹ ਘੜੀਆਂ ਸਵਿਟਜ਼ਰਲੈਂਡ ਤੋਂ ਮੰਗਵਾਈਆਂ ਹੋਈਆਂ ਸੀ। ਇਸ ਦਾ ਆਰਕੀਟੈਕਚਰ ਸਕੌਟਿਸ਼ ਹੈ। ਜਿਹੜਾ ਆਰਕੀਟੈਕਚਰ ਹੈ, ਉਹ ਹੈ ਗੋਥਿਕ ਰਿਵਾਈਵਲ, ਜੋ ਯੂਰਪੀਅਨ ਕੰਟਰੀਜ਼ ਦੇ ਵਿੱਚ ਬਹੁਤ ਪ੍ਰਚਲਿਤ ਹੋਇਆ ਹੈ ਤੇ ਫਰੀਦਕੋਟ ਦੇ ਰਾਜੇ ਦੇ ਵੱਲੋਂ ਵੀ ਯੂਰਪੀਅਨ ਆਰਕੀਟੈਕਚਰ ਨੂੰ ਆਪਣੇ ਇਸ ਸ਼ਿਕਾਰਗਾਹ ਵਾਲੀ ਜਗ੍ਹਾ ਦੇ ਉੱਤੇ ਵਿਸ਼ੇਸ਼ ਥਾਂ ਦਿੱਤੀ ਗਈ। ਇਸੇ ਕਰਕੇ ਇਹਨੂੰ ਕਿਹਾ ਜਾਂਦਾ ਹੈ ਪਰੀਆਂ ਦਾ ਘਰ।
ਕਿਹਾ ਜਾਂਦਾ ਹੈ ਕਿ ਇੱਥੇ ਹੁੰਦੀਆਂ ਸ਼ਾਨਦਾਰ ਦਾਵਤਾਂ ਦੇ ਵਿੱਚ ਵਿਦੇਸ਼ੀ ਮਹਿਮਾਨ ਤੇ ਰਾਜਸੀ ਪਰਿਵਾਰ ਇਕੱਠੇ ਹੁੰਦੇ ਸੀ। ਯੂਰਪੀਅਨ ਅੰਦਾਜ਼ ਦੇ ਵਿੱਚ ਬਣੀ ਇਹ ਇਮਾਰਤ ਅੰਗਰੇਜ਼ੀ ਹਕੂਮਤ ਦੇ ਅਸਰ ਤੇ ਪੰਜਾਬੀ ਰਿਆਸਤਾਂ ਦੀ ਰੌਣਕ ਦਾ ਮਿਲਾਪ ਸੀ, ਪਰ ਇਸ ਦੀਆਂ ਕੰਧਾਂ ਦੇ ਅੰਦਰ ਛੁਪੀਆਂ ਕਹਾਣੀਆਂ ਅੱਜ ਵੀ ਇਤਿਹਾਸ ਦੇ ਰਾਜ਼ ਖੋਲ੍ਹਦੀਆਂ ਨੇ। ਫੇਅਰੀ ਕਾਟੇਜ ਕੇਵਲ ਇੱਕ ਇਮਾਰਤ ਨਹੀਂ, ਇੱਕ ਸ਼ਾਹੀ ਗਵਾਹ ਹੈ ਜੋ ਸਮੇਂ ਦੇ ਨਾਲ ਵੀ ਮਿਟਿਆ ਨਹੀਂ। ਫੇਅਰੀ ਕਾਟੇਜ ਦੇ ਅੰਦਰ ਬਣੇ ਚਾਰ ਕਮਰੇ ਇੱਕ ਦੂਜੇ ਦੇ ਨਾਲ ਇੰਟਰਕਨੈਕਟਡ ਹਨ। ਹਰ ਇੱਕ ਕਮਰੇ ਦੇ ਵਿੱਚੋਂ ਇੱਕ ਦੂਜੇ ਦੇ ਵਿੱਚ ਆਇਆ ਜਾਇਆ ਜਾ ਸਕਦਾ ਹੈ। ਸਾਰੇ ਕਮਰਿਆਂ ਦੀਆਂ ਛੱਤਾਂ ਦੇ ਉੱਤੇ ਵੁੱਡ ਵਰਕ ਦਾ ਕੰਮ ਕੀਤਾ ਹੋਇਆ ਹੈ। ਇਸ ਤੋਂ ਇਲਾਵਾ ਸਾਰੇ ਕਮਰਿਆਂ ਦੇ ਵਿੱਚ ਰੌਸ਼ਨੀ ਦੇ ਲਈ ਖਿੜਕੀਆਂ ਦਾ ਪ੍ਰਬੰਧ ਹੈ ਤੇ ਦੂਸਰਿਆਂ ਕਮਰਿਆਂ ਦੇ ਵਿੱਚ ਜਾਣ ਦੇ ਲਈ ਦਰਵਾਜ਼ੇ ਬਣੇ ਹੋਏ ਨੇ। ਰਾਜੇ ਦੇ ਵੱਲੋਂ ਫੇਅਰੀ ਕਾਟੇਜ ਨੂੰ ਬੜੀਆਂ ਰੀਝਾਂ ਦੇ ਨਾਲ ਬਣਾਇਆ ਗਿਆ ਪ੍ਰਤੀਤ ਹੁੰਦਾ ਹੈ। ਸਕੌਟਿਸ਼ ਸਟਾਈਲ ਦੇ ਵਿੱਚ ਬਣੀ ਇਸ ਇਮਾਰਤ ਦੇ ਵਿੱਚ ਠੰਡ ਦੇ ਸਮੇਂ ਕਮਰਿਆਂ ਨੂੰ ਗਰਮ ਰੱਖਣ ਦੇ ਲਈ ਸਾਰੇ ਕਮਰਿਆਂ ਦੇ ਵਿੱਚ ਫਾਇਰਪਲੇਸ ਬਣੇ ਹੋਏ ਨੇ।
ਚਹਿਲ ਪਿੰਡ ਦੇ ਨੇੜੇ ਬਣੀ ਇਸ ਇਮਾਰਤ ਦੇ ਵਿੱਚ ਜਿੱਥੇ ਕਈ ਪ੍ਰਕਾਰ ਦੀਆਂ ਸੁਵਿਧਾਵਾਂ ਮੌਜੂਦ ਸਨ, ਉੱਥੇ ਇਸ ਦੀ ਲੋਕੇਸ਼ਨ ਇੰਨੀ ਪਿਆਰੀ ਸੀ ਕਿ ਹਰ ਇੱਕ ਦਾ ਇੱਥੇ ਦਿਲ ਲੱਗਦਾ ਸੀ। ਹੁਣ ਵੀ ਇਹ ਇਮਾਰਤ ਰਾਜੇ ਦੇ 350 ਏਕੜ ਦੇ ਵਿੱਚ ਫੈਲੇ ਜੰਗਲ ਦੇ ਵਿੱਚ ਸਥਿਤ ਹੈ। 350 ਏਕੜ ਜੰਗਲ ਦੇ ਵਿਚਕਾਰ ਬਣੀ ਇਹ ਰੰਗ ਬਿਰੰਗੀ ਇਮਾਰਤ ਦਿਲਕਸ਼ ਨਜ਼ਾਰੇ ਪੇਸ਼ ਕਰਦੀ ਹੈ। ਪਰਿਵਾਰ ਦੇ ਵੱਲੋਂ ਜਾਂ ਇਸ ਨੂੰ ਚਲਾਉਣ ਵਾਲੇ ਟਰੱਸਟ ਦੇ ਵੱਲੋਂ ਇਸ ਦੀ ਪੂਰੀ ਤਰ੍ਹਾਂ ਸੰਭਾਲ ਕੀਤੀ ਗਈ ਨਜ਼ਰ ਆਉਂਦੀ ਹੈ। ਇਸ 'ਤੇ ਕੀਤਾ ਗਿਆ ਗੇਰੂਏ ਰੰਗ ਦਾ ਰੋਗਨ ਇਹ ਦੱਸਦਾ ਹੈ ਕਿ ਇਸ ਦੀ ਸੰਭਾਲ ਪੂਰੀ ਕੀਤੀ ਜਾ ਰਹੀ ਹੈ। ਆਪਣੀਆਂ ਸਰਕਾਰਾਂ ਨੂੰ ਚਾਹੀਦਾ ਹੈ ਕਿ ਜੋ ਸਰਕਾਰੀ ਇਮਾਰਤਾਂ ਢਹਿ ਢੇਰੀ ਹੋ ਰਹੀਆਂ ਨੇ, ਉਹਨਾਂ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ ਤੇ ਇਹਨਾਂ ਦੀ ਸੰਭਾਲ ਕੀਤੀ ਜਾਵੇ। ਇਹ ਪ੍ਰਾਈਵੇਟ ਪ੍ਰਾਪਰਟੀ ਹੋਣ ਦੇ ਕਾਰਨ ਰਾਜੇ ਦੇ ਪਰਿਵਾਰ ਦੇ ਵੱਲੋਂ ਇਸ ਨੂੰ ਆਮ ਪਬਲਿਕ ਦੇ ਲਈ ਨਹੀਂ ਖੋਲ੍ਹਿਆ ਗਿਆ, ਪਰ ਜੇਕਰ ਸਰਕਾਰ ਪਰਿਵਾਰ ਦੇ ਨਾਲ ਗੱਲ ਕਰੇ ਤਾਂ ਫਰੀਦਕੋਟ ਦੇ ਵਿੱਚ ਚੰਗਾ ਟੂਰਿਸਟ ਸਪੌਟ ਬਣ ਸਕਦਾ ਹੈ। ਮਾਲਵੇ ਦੇ ਵਿੱਚ ਨਾਭਾ, ਪਟਿਆਲਾ ਤੋਂ ਬਿਨਾਂ ਫਰੀਦਕੋਟ ਰਿਆਸਤ ਹੋਣ ਕਾਰਨ ਇੱਥੇ ਰਾਜਿਆਂ ਮਹਾਰਾਜਿਆਂ ਦੀਆਂ ਯਾਦਗਾਰਾਂ ਬਹੁਤ।